ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਬ ਰੱਖੋ ਦਾਸ ਪਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਲਾਦ ਕੀ, ਹਰਨਾਕਸ਼ ਫਾਰੇ ਕਰ ਆਜ। ਫੁਨ ਦ੍ਰੋਪਤੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਵਸਤਰ ਦੀਨ ਬਹੁ ਸਾਜ। ਸੋ ਦਾਮਾ ਅਪਦਾ ਤੇ ਰਾਖਿਆ, ਗਨ ਕਾ ਪੜਤ ਪੂਰੇ ਤੇ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲ ਜੁਗ ਹੋਏ, ਰਾਖੋ ਦਾਸ ਪਾਟ ਕੀ ਲਾਜ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਹੀ ਮਹੱਲਾ ਪੰਜਵਾਂ, ਘਰ ਛੇਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ।
ਸਤਿਗੁਰ ਪਾਸ ਬੇਨੰਤੀਆਂ, ਮਿਲੈ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੋਂ, ਸੰਤਾਂ ਕੀ ਓਟ ਤੋਂ, ਸੱਚਾ ਸਿਰਜਣਹਾਰਾ। ਰਹਾਉ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਸੱਚ ਤੇਰੀ ਖਜ਼ੀਨਿਆ, ਸੱਚ ਤੇਰਾ ਪਸਾਰਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗੰਮ ਅਪਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕਾ ਬਲਿਹਾਰਾ। ਸਭੇ ਇੱਛਾ ਪੂਰੀਆਂ, ਜਾ ਪਾਇਆ ਅਗੰਮ ਅਪਾਰਾ। ਗੁਰ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕਾ ਬਲਿਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਛਿਆਲੀ ਤੇ ਸੱਤ ਸੌ ਸੰਤਾਲੀ ਅੰਗ ਦੇ ਉੱਤੇ ਸੁਭਾਏਮਾਨ, ਰਾਗ ਸੂਹੀ ਮਹੱਲਾ ਪੰਜਵਾਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਇਕੱਤੀ ਰਾਗ ਨੇ। ਇਹ ਇਕੱਤੀ ਰਾਗਾਂ ਦੇ ਵਿੱਚੋਂ ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੀ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਘਰ ਛੇਵਾਂ, ਜਿਹੜੇ ਕੀਰਤਨੀਏ ਨੇ ਉਹਨਾਂ ਨੂੰ ਛੇਵੇਂ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਗੁਰੂ ਅਰਜਨ ਸਾਹਿਬ ਮਹਾਰਾਜ ਹਦਾਇਤ ਕਰਦੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਜਿਹੜਾ ਉਹ ਇੱਕ ਹੈ, ਉਹਦੇ ਵਰਗਾ ਕੋਈ ਹੋਰ ਨਹੀਂ ਹੈ, ਪਰਮਾਤਮਾ ਇੱਕੋ ਹੀ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਪਜੀ ਸਾਹਿਬ ਉਚਾਰਨ ਕੀਤਾ, ਉਦੋਂ ਸਭ ਤੋਂ ਪਹਿਲਾਂ ਇੱਕ ਲਿਖਿਆ, ਇੱਕ ਓੰਕਾਰ, ਕਿ ਪਰਮਾਤਮਾ ਇੱਕ ਹੈ। ਇੱਕ ਦੀ ਅਸੀਂ ਗੱਲ ਕਰ ਰਹੇ ਹਾਂ ਬਸ। ਕਹਿੰਦੇ ਜਦੋਂ ਵੀ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤੇ, ਉਹਨਾਂ ਦੇ ਵਿੱਚ ਮੰਗਲਾਚਰਨ ਉਚਾਰਨ ਕੀਤਾ, ਉੱਥੇ ਵੀ ਗੁਰੂ ਸਾਹਿਬ ਨੇ ਇੱਕ ਓੰਕਾਰ ਸ਼ਬਦ ਉਚਾਰਨ ਕੀਤਾ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ, ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ, ਪੂਰੇ ਗੁਰੂ ਦੇ ਨਾਲ ਮਿਲਾਪ ਹੋ ਜੇ, ਫਿਰ ਉਹ ਪਰਮਾਤਮਾ ਦੇ ਨਾਲ ਅਭੇਦ ਹੋ ਜਾਂਦਾ, ਬੰਦਾ ਮਿਲ ਜਾਂਦਾ। ਇੱਕ ਹੁੰਦਾ ਪ੍ਰਸਾਦ, ਇੱਕ ਹੁੰਦਾ ਪ੍ਰਸ਼ਾਦ। ਉਹ ਕੜਾਹ ਪ੍ਰਸ਼ਾਦ ਨੂੰ ਕਹਿੰਦੇ ਪ੍ਰਸਾਦ ਕਿਰਪਾ ਹੁੰਦਾ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਇੱਥੇ ਅਸੀਂ ਰੋਜ਼ ਆ ਕੇ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀਆਂ ਕਰਦੇ ਹਾਂ। ਉਸੇ ਗੱਲ ਨੂੰ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਲਿਖਿਆ ਕਿ ਸਤਿਗੁਰ ਪਾਸ ਬੇਨੰਤੀਆਂ, ਕਿ ਆ ਸਤਿਗੁਰੂ ਦੇ ਅੱਗੇ ਆ ਕੇ ਅਸੀਂ ਰੋਜ਼ ਬੇਨਤੀ ਕਰੀਏ। ਕਿਹੜੀ ਬੇਨਤੀ ਕਰੀਏ? ਮਿਲੈ ਨਾਮ ਆਧਾਰਾ, ਕਿ ਸੱਚੇ ਪਾਤਸ਼ਾਹ ਤੇਰਾ ਨਾਮ ਮਿਲ ਜੇ ਮੈਨੂੰ, ਇਹ ਮੈਨੂੰ ਆਸਰਾ ਮਿਲ ਜਾਣਾ ਫਿਰ ਜੇ ਤੇਰਾ ਨਾਮ ਮਿਲ ਗਿਆ। ਅਸੀਂ ਬੇਨਤੀਆਂ ਤੇ ਕਰਦੇ ਆਂ, ਪਰ ਬੇਨਤੀਆਂ ਸਾਡੀਆਂ ਇਹ ਨਹੀਂ ਹੈਗੀਆਂ ਕਿ ਸਾਨੂੰ ਨਾਮ ਮਿਲ ਜੇ। ਕੋਈ ਕੁਛ ਮੰਗ ਰਿਹਾ, ਕੋਈ ਕੁਛ ਮੰਗ ਰਿਹਾ, ਕੋਈ ਕੁਛ ਮੰਗ ਰਿਹਾ। ਠੀਕ ਹੈ, ਮੰਗਣਾ ਮਾੜਾ ਨਹੀਂ ਹੈ, ਭਗਤ ਨਾਮਦੇਵ ਜੀਆਂ ਨੇ ਵੀ ਬਥੇਰਾ ਕੁਛ ਮੰਗਿਆ, ਪਰ ਨਾਲ ਇੱਕ ਗੱਲ ਜ਼ਰੂਰ, ਜੇ ਤੀਹ ਦਿਨਾਂ ਦਾ ਮਹੀਨਾ ਹੈ ਨਾ, ਅਠਾਈ ਉਨੱਤੀ ਦਿਨ ਅਸੀਂ ਗੁਰੂ ਤੋਂ ਪਦਾਰਥ ਮੰਗਦੇ ਆ, ਇੱਕ ਦਿਨ ਸੱਚੇ ਪਾਤਸ਼ਾਹ ਦੇ ਅੱਗੇ ਖੜ ਕੇ ਕਹੀਏ, ਸੱਚੇ ਪਾਤਸ਼ਾਹ ਮੈਨੂੰ ਹੁਣ ਪਦਾਰਥਾਂ ਦੀ ਲੋੜ ਨਹੀਂ, ਅੱਜ ਮੈਨੂੰ ਨਾਮ ਦੇ ਦਿਓ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਜਿੱਦੇ ਉਹ ਨਾਮ ਮਿਲ ਗਿਆ ਫਿਰ ਆਸਰਾ ਬਣ ਜਾਣਾ, ਆਧਾਰ ਬਣ ਜਾਣਾ। ਜਿਵੇਂ ਬੰਦੇ ਨੇ ਪ੍ਰਸ਼ਾਦਾ ਛਕਿਆ ਹੋਵੇ ਨਾ, ਬੰਦਾ ਕਹਿੰਦਾ ਹੁਣ ਆਧਾਰ ਹੋ ਗਿਆ, ਹੁਣ ਮੈਨੂੰ ਬਾਰਾਂ ਘੰਟੇ, ਦਸ ਘੰਟੇ, ਚੌਵੀ ਘੰਟੇ ਪ੍ਰਸ਼ਾਦਾ ਛਕਣ ਦੀ ਲੋੜ ਨਹੀਂ ਹੈ। ਪਰ ਜੇ ਨਾਮ ਮਿਲ ਗਿਆ ਨਾ, ਫਿਰ ਇੰਨਾ ਆਧਾਰ ਹੋਣਾ ਕਿ ਕਿਸੇ ਚੀਜ਼ਾਂ ਦੀ ਲੋੜ ਹੀ ਨਹੀਂ ਰਹਿਣੀ ਕਿ ਮੈਨੂੰ ਆਹ ਮਿਲ ਜੇ, ਮੈਨੂੰ ਆਹ ਮਿਲ ਜੇ। ਇੱਕ ਵਾਰ ਪ੍ਰਮਾਤਮਾ ਦੇ ਨਾਲ ਅਭੇਦ ਹੋ ਗਿਆ, ਬਸ ਫਿਰ ਜਿਹੜੇ ਪਦਾਰਥ ਨੇ ਉਹਨਾਂ ਦੀ ਲੋੜ ਹੀ ਨਹੀਂ ਪੈਣੀ। ਤੁਠਾ ਸੱਚਾ ਪਾਤਸ਼ਾਹੋ ਤਾਪ ਗਿਆ ਸੰਸਾਰਾ। ਤੁਠਾ ਦਾ ਭਾਵ ਹੁੰਦਾ ਖੁਸ਼ ਹੋਣਾ। ਜੇ ਪ੍ਰਮਾਤਮਾ ਖੁਸ਼ ਹੋ ਗਿਆ ਨਾ, ਗੁਰੂ ਖੁਸ਼ ਹੋ ਗਿਆ, ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਤਾਪ ਹੁੰਦਾ ਜਿਹੜੇ ਦੁਨੀਆ ਦੇ ਪਦਾਰਥ, ਮਾਇਆ ਵੱਲ ਨੂੰ ਸਾਡਾ ਮੋਹ ਜ਼ਿਆਦੇ ਹੈ, ਉਹਨੂੰ ਗੁਰੂ ਸਾਹਿਬ ਕਹਿੰਦੇ ਤਾਪ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਕਹਿੰਦੇ ਫਿਰ ਜਿਹੜੀ ਪਦਾਰਥਾਂ ਦੀ ਭੁੱਖ ਹੈ ਉਹ ਖਤਮ ਹੋ ਜਾਣੀ ਹੈ। ਉਹ ਉਦੋਂ ਹੀ ਖਤਮ ਹੋਣੀ ਹੈ ਜਦੋਂ ਪ੍ਰਮਾਤਮਾ ਦੇ ਨਾਲ ਅਭੇਦ ਹੋ ਗਏ। ਨਹੀਂ ਤੇ ਤ੍ਰਿਸ਼ਨਾ ਹੈ ਨਾ ਜਿਹੜੀ, ਇਹ ਗੁਰੂ ਸਾਹਿਬ ਕਹਿੰਦੇ ਤ੍ਰਿਸ਼ਨਾ ਵਿਰਲੇ ਕੀ ਹੀ ਬੁੱਝੀ ਹੈ। ਇਹ ਤ੍ਰਿਸ਼ਨਾ ਨਹੀਂ ਬੁੱਝਦੇ, ਇਹ ਤੇ ਆ ਵੀ ਮੇਰੇ ਕੋਲੇ ਆ ਜੇ, ਆ ਵੀ ਮੇਰੇ ਕੋਲੇ ਆ ਜੇ, ਸਾਰੇ ਸੰਸਾਰ ਦਾ ਪੈਸਾ ਇੱਕ ਬੰਦਾ ਕਹਿੰਦਾ ਮੇਰੇ ਕੋਲ ਹੀ ਆ ਜੇ, ਬਸ ਸਾਰੀਆਂ ਚੀਜ਼ਾਂ ਮੇਰੇ ਕੋਲੇ ਆ ਜਾਣ। ਪਰ ਅਸੀਂ ਗੁਰੂ ਨੂੰ ਕਦੇ ਨਹੀਂ ਮੰਗਿਆ। ਜੇ ਗੁਰੂ ਨੂੰ ਮੰਗ ਲਿਆ ਨਾ, ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ, ਦੁਨੀਆ ਦੇ ਪਦਾਰਥਾਂ ਦੀ ਭੁੱਖ ਹੀ ਖਤਮ ਹੋ ਜਾਣੀ ਹੈ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਟੇਕ ਦਾ ਭਾਵ ਵੀ ਆਸਰਾ ਹੁੰਦਾ, ਓਟ ਦਾ ਭਾਵ ਵੀ ਆਸਰਾ ਹੀ ਹੁੰਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਭਗਤਾਂ ਕੀ ਟੇਕ ਤੂੰ, ਭਗਤਾਂ ਦਾ ਤੂੰ ਆਸਰਾ ਹੈ। ਜਿਹੜੀ ਗੁਰਬਾਣੀ ਹੈ ਤੇਰੀ, ਇਹ ਸੱਚੇ ਪਾਤਸ਼ਾਹ ਭਗਤਾਂ ਦਾ ਆਸਰਾ ਹੈ। ਸੰਤਾਂ ਕੀ ਓਟ ਤੂੰ, ਜਿਹੜੇ ਸੰਤ ਨੇ ਉਹਨਾਂ ਦੀ ਓਟ, ਉਹਨਾਂ ਦਾ ਆਸਰਾ ਵੀ ਤੂੰ ਹੀ ਹੈ। ਸੱਚਾ ਸਿਰਜਣਹਾਰਾ। ਸੱਚੇ ਪਾਤਸ਼ਾਹ ਤੁਸੀਂ ਸੱਚੇ ਹੋ, ਤੁਹਾਡੀ ਜਿਹੜੀ ਰਚਨਾ, ਜਿਹੜੀ ਸਿਰਜਣਹਾਰ, ਇਹ ਵੀ ਸੱਚਾ ਹੈ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਸੱਚੇ ਪਾਤਸ਼ਾਹ ਜਿਹੜੀ ਕੁਦਰਤ ਤੈ ਸਾਜੀ ਹੈ, ਤੂੰ ਸੱਚਾ, ਤਾਂ ਹੀ ਆ ਸਾਰਾ ਪਸਾਰਾ ਤੈ ਸਾਜਿਆ। ਰਹਾਓ।
ਸੱਚ ਤੇਰੀ ਸਮੱਗਰੀ, ਸੱਚ ਤੇਰਾ ਦਰਬਾਰਾ। ਸੱਚੇ ਪਾਤਸ਼ਾਹ ਜੀ, ਤੇਰਾ ਦਰਬਾਰ ਹੈ ਜਿਹੜਾ ਉਹ ਵੀ ਸੱਚਾ ਹੈ, ਆ ਤੇਰੀ ਸਮੱਗਰੀ ਹੈ ਜਿਹੜੀ ਸਮਾਨ, ਇਹ ਵੀ ਸੱਚਾ ਹੈ। ਸੱਚਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾ ਪਾਤਸ਼ਾਹੋ ਨਿਹਚਲ ਚੌਰ ਛੱਤ। ਸੱਚੇ ਪਾਤਸ਼ਾਹ, ਤੇਰਾ ਸਾਰਾ ਦਰਬਾਰ ਜਿਹੜਾ ਇਹ ਸੱਚਾ ਹੈ, ਇਹਦੇ ਵਿੱਚ ਆਉਣ ਵਾਲੇ ਉਹ ਵੀ ਫਿਰ ਸੱਚੇ ਬਣ ਜਾਣਗੇ ਜੇ ਉਹਨਾਂ ਨੇ ਤੇਰੀ ਗੱਲਾਂ ਤੇ ਅਮਲ ਕਰ ਲਿਆ। ਸੱਚੇ ਪਾਤਸ਼ਾਹ ਜੀ, ਅਸੀਂ ਨੇ ਅਜੇ ਤੱਕ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰੇ ਨਹੀਂ, ਗੁਰੂ ਦੀ ਦੱਸੀਆਂ ਹੋਈਆਂ ਗੱਲਾਂ ਨੂੰ ਅਮਲ 'ਚ ਨਹੀਂ ਲਿਆਂਦਾ। ਜਿਹਦੇ ਅਮਲ 'ਚ ਲਿਆਂਦਾ ਨਾ, ਉਹਦੇ ਗੁਰੂ ਸਾਹਿਬ ਕਹਿੰਦੇ ਆ, ਸੱਚ ਤੇਰੇ ਖਜ਼ਾਨੇ ਆ, ਸੱਚ ਤੇਰਾ ਪਸਾਰਾ। ਕਹਿੰਦੇ ਜਿਹੜੇ ਤੇਰੇ ਖਜ਼ਾਨੇ ਨੇ ਉਹ ਵੀ ਸੱਚੇ ਨੇ। ਸੱਚ ਤੇਰਾ ਪਸਾਰਾ, ਆ ਜਿਹੜਾ ਪਸਾਰਾ ਹੈ ਪਰਮਾਤਮਾ ਦਾ ਸਾਜਿਆ ਹੋਇਆ, ਇਹ ਵੀ ਸੱਚਾ ਹੈ, ਪਰ ਇਹਦੇ ਵਿੱਚ ਅਸੀਂ ਝੂਠੇ ਲੋਕ ਵੜ ਗਏ ਵਿੱਚ, ਅਸੀਂ ਇਹਦੇ ਵਿੱਚ ਝੂਠੇ ਵੜ ਗਏ, ਤਾਂ ਕਰਕੇ ਇਹ ਸਾਰਾ ਝੂਠਾ ਬਣ ਗਿਆ, ਸਾਨੂੰ ਝੂਠਾ ਲੱਗਦਾ, ਪਰ ਹੈ ਸਾਰਾ ਸੱਚਾ। ਜਿਹੜੀ ਚੀਜ਼ ਪਰਮਾਤਮਾ ਨੇ ਸਾਜੀ ਹੈ ਨਾ, ਉਹ ਸਾਰੀ ਸੱਚੀ ਹੈ। ਹੁਣ ਜਿਹੜੇ ਚੁਰਾਸੀ ਲੱਖ ਜੂਨਾਂ ਨੇ ਉਹ ਪਰਮਾਤਮਾ ਨੇ ਸਾਜੀਆਂ ਨੇ, ਉਹਦੇ ਵਾਸਤੇ ਉਹ ਸਾਰੀਆਂ ਸੱਚੀਆਂ ਨੇ। ਸਾਡੇ ਵਾਸਤੇ ਸਾਡੇ ਵਾਸਤੇ ਸਾਰੀਆਂ ਹੀ ਝੂਠੀਆਂ ਲੱਗਦੀਆਂ ਨੇ ਜੀ। ਸਾਨੂੰ ਤੇ ਇੱਕੋ ਹੀ ਬਸ ਮਨੁੱਖਾ ਸਰੀਰ ਇਹੀ ਚੰਗਾ ਲੱਗਦਾ ਹੈ, ਬਾਕੀ ਸਾਰੀਆਂ ਜਿੰਨੀਆਂ ਜੂਨੀਆਂ ਨੇ ਸਾਰੀਆਂ ਇਦਾਂ ਲੱਗਦਾ ਕਿ ਇਹ ਕਿਉਂ ਸਾਜੀਆਂ ਨੇ, ਕਿਉਂਕਿ ਅਸੀਂ ਝੂਠੇ ਆ, ਸਾਨੂੰ ਉਹ ਸਾਰੀਆਂ ਚੀਜ਼ਾਂ ਝੂਠੀਆਂ ਲੱਗਦੀਆਂ ਨੇ। ਗੁਰੂ ਸਾਹਿਬ ਕਹਿੰਦੇ ਸੱਚ ਤੇਰੇ ਖਜ਼ਾਨੇ ਆ, ਤੇਰੇ ਖਜ਼ਾਨੇ ਵੀ ਸੱਚੇ ਨੇ, ਸੱਚ ਤੇਰਾ ਪਸਾਰਾ, ਆ ਤੇਰਾ ਪਸਾਰਾ ਇਹ ਵੀ ਸੱਚਾ ਹੈ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਅਗੰਮ ਹੁੰਦਾ ਪਹੁੰਚ ਤੋਂ ਬਾਹਰ, ਕਿ ਸੱਚੇ ਪਾਤਸ਼ਾਹ ਤੇਰਾ ਜਿਹੜਾ ਦਰਸ਼ਨ ਹੈ ਨਾ ਉਹ ਪਹੁੰਚ ਤੋਂ ਬਾਹਰ ਹੈ, ਪਰ ਜੇ ਕਿਤੇ ਗੁਰੂ ਦੀ ਹੋ ਜੇ ਕਿਰਪਾ, ਫਿਰ ਉਹ ਇਨਸਾਨਾਂ ਦੇ ਵਿੱਚੋਂ ਤੁਹਾਡਾ ਦਰਸ਼ਨ ਹੁੰਦੇ ਆ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਤੇਰੇ ਦਰਸ਼ਨ ਅਨੂਪ ਨੇ, ਜੇ ਇੱਕ ਵਾਰ ਦਰਸ਼ਨ ਹੋ ਜਾਣ ਸਾਡਾ ਵੀ ਚਿਹਰਾ ਖਿੜ ਜਾਣਾ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹਉ ਕੁਰਬਾਨੀ ਤੇਰਿਆਂ ਸੇਵਕਾਂ, ਜਿਨ ਹਰ ਨਾਮ ਪਿਆਰਾ। ਸੱਚੇ ਪਾਤਸ਼ਾਹ ਮੈਂ ਤੇਰੇ ਸੇਵਕਾਂ ਤੋਂ ਕੁਰਬਾਨ ਜਾਨਾ। ਕਿਹੜੇ ਕਿਹੜਿਆਂ ਤੋਂ? ਜਿਨ ਹਰ ਨਾਮ ਪਿਆਰਾ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਪਿਆਰਾ ਚੰਗਾ ਲੱਗਣ ਲੱਗ ਗਿਆ, ਉਹਨਾਂ ਤੋਂ ਮੈਂ ਕੁਰਬਾਨ ਜਾਨਾ। ਜਿਵੇਂ ਅਸੀਂ ਕਿਸੇ ਦੇ ਵਿਆਹ 'ਚ ਜਾਂਦੇ ਆ ਨਾ, ਉੱਥੇ ਸੌ ਰੁਪਈਆ, ਦੋ ਸੌ, ਪੰਜ ਸੌ ਜਿਹੜਾ ਅਸੀਂ ਉੱਥੇ ਪਾ ਕੇ ਆਉਨੇ ਆ, ਉਹਦਾ ਮਤਲਬ ਕੀ ਹੋਇਆ ਕਿ ਆ ਤੇਰੇ ਤੋਂ ਕੁਰਬਾਨ ਕਰਤਾ, ਇਹਦੇ ਤੇ ਹੁਣ ਸਾਡਾ ਹੱਕ ਨਹੀਂ ਹੈ। ਕਈ ਤੇ ਉਹ ਵੀ ਘਰੇ ਆ ਕੇ ਲਿਖਦੇ ਆ ਜੀ ਕਾਪੀਆਂ ਤੇ ਕਿ ਅਸੀਂ ਤੇਰੇ ਵਿਆਹ 'ਚ ਇੰਨੇ ਪਾ ਕੇ ਆਏ ਸੀ। ਉਹਨੂੰ ਕੁਰਬਾਨ ਜਾਣਾ ਨਹੀਂ ਕਹਿੰਦੇ, ਕੁਰਬਾਨ ਹੋਣਾ ਕਿ ਇਹਦੀ ਮੇਰੇ ਕੋਲੇ ਹੁਣ ਕੋਈ ਕੀਮਤ ਨਹੀਂ, ਇਹ ਤੇਰਾ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ, ਹਉ ਕੁਰਬਾਨੀ ਤੇਰੇ ਸੇਵਕਾਂ, ਕਿ ਜਿਹੜੇ ਤੇਰੇ ਸੇਵਕ ਬਣ ਗਏ, ਜਿਹੜੇ ਤੈਨੂੰ ਮਨੋਂ ਚਾਹਣ ਲੱਗੇ, ਜਿਨ੍ਹਾਂ ਹਰ ਨਾਮ ਪਿਆਰਾ, ਜਿਨ੍ਹਾਂ ਨੂੰ ਨਾਮ ਪਿਆਰਾ ਲੱਗਣ ਲੱਗ ਗਿਆ, ਉਹਨਾਂ ਤੋਂ ਮੈਂ ਕੁਰਬਾਨ ਜਾਨਾ। ਗੁਰੂ ਸਾਹਿਬ ਕਹਿੰਦੇ ਆ, ਸਭੇ ਇੱਛਾ ਪੂਰੀਆਂ ਜਾ ਪਾਇਆ ਅਗੰਮ ਅਪਾਰਾ। ਕਹਿੰਦੇ ਸਭੇ ਇੱਛਾ ਪੂਰੀਆਂ, ਜਿੰਨੀਆਂ ਵੀ ਸਾਡੇ ਮਨ 'ਚ ਇੱਛਾ ਨੇ, ਜਿਵੇਂ ਭਗਤ ਨਾਮਦੇਵ ਜੀ ਕੇ ਉਹਨਾਂ ਦੇ ਮਨ 'ਚ ਇੱਛਾ ਸੀ, ਦਾਲ ਸੀਧਾ ਮੰਗੂ ਘੀਓ, ਹਮਾਰਾ ਖੁਸ਼ੀ ਕਰੈ ਨਿਤ ਜੀਓ, ਪਨੀਆ ਛਾਦਨ ਨੀਕਾ, ਅਨਾਜ ਮੰਗੂ ਸਤ ਸੀਕਾ, ਗਊ ਭੈਂਸ ਮੰਗੂ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਕਿੰਨਾ ਕੁਝ ਮੰਗਿਆ, ਦਾਲ ਵੀ ਮੰਗੀ, ਸੀਧਾ ਵੀ ਮੰਗਿਆ, ਘਰ ਦੀਆਂ ਲੋੜਾਂ ਵਾਸਤੇ ਸਾਰਾ ਕੁਝ ਮੰਗਿਆ, ਪੈਰ 'ਚ ਪਾਉਣ ਵਾਲੀ ਜੁੱਤੀ ਵੀ ਮੰਗੀ, ਘਰ ਵਾਲੀ ਵੀ ਮੰਗੀ, ਘੋੜੀ ਵੀ ਮੰਗੀ, ਸਾਰਾ ਕੁਝ ਮੰਗਿਆ ਤੇ ਨਾਲ ਪ੍ਰਮਾਤਮਾ ਦਾ ਨਾਮ ਵੀ ਮੰਗਿਆ ਉਹਨਾਂ ਨੇ। ਇੱਥੇ ਗੁਰੂ ਸਾਹਿਬ ਕਹਿੰਦੇ ਸਭੇ ਇੱਛਾ ਪੂਰੀਆਂ, ਸਾਰੀਆਂ ਤੇਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ, ਜੋ ਮਰਜ਼ੀ ਮੰਗ ਲਈ। ਜਾਂ ਪਾਇਆ ਅਗੰਮ ਅਪਾਰਾ। ਜਦੋਂ ਅਗੰਮ ਜਿਹਦੇ ਤੱਕ ਸਾਡੀ ਪਹੁੰਚ ਨਹੀਂ ਸੀ, ਜਦੋਂ ਉਹ ਮਿਲ ਗਿਆ ਨਾ, ਉਹਦੇ ਤੱਕ ਸਾਡੀ ਪਹੁੰਚ ਹੋ ਗਈ, ਉਦੋਂ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰੇ ਚਰਨਾਂ ਕਉ ਬਲਿਹਾਰਾ। ਜਿਨ੍ਹਾਂ ਨੂੰ ਗੁਰੂ ਨਾਨਕ ਮਿਲ ਗਿਆ ਨਾ, ਜਿਨ੍ਹਾਂ ਨੂੰ ਪਾਰ ਬ੍ਰਹਮ ਪ੍ਰਮਾਤਮਾ ਮਿਲ ਗਿਆ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਜਿਹੜਾ ਆਪ ਨਰਾਇਣ ਹੈ ਨਾ, ਜੋ ਮਿਲ ਗਿਆ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰੇ ਚਰਨਾਂ ਕਉ ਬਲਿਹਾਰਾ। ਸੱਚੇ ਪਾਤਸ਼ਾਹ, ਅਸੀਂ ਤੇਰੇ ਚਰਨਾਂ ਤੋਂ ਬਲਿਹਾਰ ਜਾਂਦੇ ਆ ਕਿ ਮੈਨੂੰ ਗੁਰੂ ਨਾਨਕ ਦੇ ਦਰਸ਼ਨ ਹੋ ਗਏ, ਮੈਨੂੰ ਗੁਰੂ ਨਾਨਕ ਮਿਲ ਗਿਆ। ਅੱਜ ਸਾਡੇ ਕੋਲ ਗੁਰਬਾਣੀ ਹੈ ਜੀ, ਅਸੀਂ ਗੁਰੂ ਨਾਨਕ ਦੀ ਬਾਣੀ ਪੜ੍ਹੀਏ, ਸਾਨੂੰ ਇਦਾਂ ਲੱਗੇ ਕਿ ਮੈਂ ਗੁਰੂ ਨਾਨਕ ਸਾਹਿਬ ਨਾਲ ਗੱਲਾਂ ਕਰ ਰਿਹਾ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਪੜ੍ਹੀ ਜਾ ਰਹੀ ਹੈ, ਉਦੋਂ ਇਦਾਂ ਲੱਗੇ ਕਿ ਮੈਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਗੱਲਾਂ ਕਰ ਰਿਹਾ। ਫਿਰ ਸਾਨੂੰ ਗੁਰੂ ਦੇ ਦਰਸ਼ਨ ਹੋਣਗੇ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰੇ ਚਰਨਾਂ ਕੋ ਬਲਿਹਾਰਾ। ਮੈਂ ਬਲਿਹਾਰ ਜਾਂਦਾ ਉਹਨਾਂ ਤੋਂ ਜਿਨ੍ਹਾਂ ਨੂੰ ਗੁਰੂ ਨਾਨਕ ਦੇ ਦਰਸ਼ਨ ਹੋ ਗਏ। ਅਜੇ ਤੱਕ ਸਾਨੂੰ ਦਰਸ਼ਨ ਨਹੀਂ ਹੋਏ, ਬਸ ਅਸੀਂ ਆਉਨੇ ਆ ਤੇ ਮੱਥਾ ਟੇਕ ਜਾਂਦੇ ਆ। ਗੁਰੂ ਦੇ ਦੱਸੇ ਤੇ ਚੱਲੀਏ ਕਿ ਗੁਰੂ ਸਾਨੂੰ ਕਹਿਣਾ ਕੀ ਚਾਹੁੰਦਾ, ਫਿਰ ਸਾਨੂੰ ਉਸ ਪ੍ਰਮਾਤਮਾ ਦੇ ਦਰਸ਼ਨ ਹੋਣਗੇ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗੰਮ ਅਪਾਰਾ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕਉ ਬਲਿਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।